ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਸਾਡੇ ਕੋਲ ਜਿਹੜੇ ਗੈਸਟ ਆਏ ਆ, ਆਪ ਹੀ ਵਲੋਗ ਬਣਾਉਂਦੇ ਆ। ਕਰੋ ਗੱਲਬਾਤ।
ਅੱਜ ਇਹਨਾਂ ਦੀ ਐਨੀਵਰਸਰੀ ਆ। ਇੱਧਰ ਕਰੋ ਭਾਜੀ ਮੂੰਹ। ਕਿੰਨੀਆਂ ਲਾਵਾਂ ਲਈਆਂ ਸੀ, ਦੱਸੋ ਤੁਸੀਂ? ਵੱਧ ਲਈਆਂ ਕਿ ਇਹਨਾਂ ਨਾਲੋਂ ਘੱਟ ਲਈਆਂ ਸੀ?
ਇੱਕ ਵੱਧ ਹੀ ਲਈ ਸੀ ਮੈਂ ਵੈਸੇ।
ਇੱਕ ਵੱਧ ਲਈ ਸੀ। ਤਾਈਓ ਤੁਸੀਂ ਚਾਹ ਬਣਾ ਕੇ ਤਾਈਓ ਆਪਦੇ ਸਰਵ ਕਰਦੇ।
ਜਦੋਂ ਲਾਵਾਂ ਲੈਣੀਆਂ ਹੁੰਦੀਆਂ ਤੇ ਬੰਦਾ ਅੱਗੇ ਹੁੰਦਾ ਨਾ।
ਇਹਨਾਂ ਨੂੰ ਬੜੀ ਗੱਲ ਫੁਰਨ ਦੀ ਏ, ਲੱਗਦਾ ਆਪ ਪਿੱਛੇ ਰਹਿੰਦੇ ਆ। ਹੈਂ?
ਮੈਂ ਪਿੱਛੇ ਰਹਿੰਦਾ।
ਇਹ ਆਏ ਨੇ ਭੂਆ ਜੀ ਹੁਣੀ ਭਾਮ ਵਾਲੇ ਐਨੀਵਰਸਰੀ ਖਾਣ ਪੂਨਮ ਦੀ। ਹੈਂ ਪੂਨਮ?
ਪੂਨਮ ਨੂੰ ਵਧਾਈਆਂ ਸਾਡੇ ਵੱਲੋਂ।
ਭਾਜੀ ਤੇ ਜਦੋਂ ਦੇ ਆਏ, ਭਾਜੀ ਫੋਨ 'ਚ ਹੀ ਲੱਗੇ ਆ। ਭਾਜੀ ਨੂੰ ਕੋਈ ਪਤਾ ਨਹੀਂ ਐਨੀਵਰਸਰੀ ਦਾ। ਭਾਜੀ।
ਉਹਨਾਂ ਨੂੰ ਨਹੀਂ, ਉਹ ਸਿਰਫ ਉਹਨਾਂ ਨੇ ਫੋਨ ਵੇਖਣਾ ਹੁੰਦਾ ਵੀ ਜਾਂ ਵੀਡੀਓ ਬਣਾਉਣੀ ਆ।
ਜਿਹੜਾ ਘਰ ਕੋਈ ਗੱਲਬਾਤ ਹੋਰ ਕੋਈ ਹੈ?
ਚਾਹ ਦੋ।
ਇਹਨਾਂ ਅੱਜ ਇਹਨਾਂ ਦਾ ਆਪਣੀ ਜੋੜੀ ਜਿਹੜੀ ਆਪਣੇ ਨਾਲ ਕੰਮ ਕਰਦੀ ਆ, ਇਹਨਾਂ ਦੀ ਅੱਜ ਮੈਰਿਜ ਐਨੀਵਰਸਰੀ ਤੇ ਲੱਗੇ ਆ ਕੇਕ ਕੱਟਣ। ਤੇ ਸਾਨੂੰ ਇਹਨਾਂ ਸਪੈਸ਼ਲ ਸੱਦਿਆ ਸੀ ਕਿ ਜ਼ਰੂਰ ਆਇਓ, ਤੇ ਆਪਾਂ ਵੀ ਸਾਰੇ ਫੈਮਿਲੀ ਆਏ ਆ। ਇਹ ਕਰਕੇ ਹੁਣ ਲੱਗੇ ਐਨੀਵਰਸਰੀ ਮਨਾਉਣ ਤੇ ਲੱਗੇ ਆਪਣਾ ਕੇਕ ਕੱਟਣ।
ਭਾਜੀ ਚੜ੍ਹ ਲੈਣ ਦੋ ਪਹਾੜੀ।
ਹਰ ਵੀਰ ਇੱਥੇ ਬੈਠ।
ਸਾਰੀ ਫੈਮਿਲੀ ਇਕੱਠੀ ਹੋਈ ਆ।
ਕੇਕ ਹਰ ਨੇ ਕੱਟਣਾ। ਫਤਿਹ ਨੇ ਹਰ ਨੇ ਕੱਟਣਾ।
ਓਏ ਚੁੱਪ ਪੁੱਤ।
ਫਤਿਹ ਨੇ ਹਰ ਦੀ ਲੜਾਈ ਹੁੰਦੀ ਹੈ ਕੇਕ ਤੋਂ।
ਤੁਸੀਂ ਦੋਵੇਂ ਜਾਣੇ ਕੱਟ ਲਿਓ, ਠੀਕ?
ਦੋਵੇਂ ਕੱਟ ਲਿਓ, ਕੋਈ ਨਹੀਂ।
ਹਵਾ ਪੈਣ ਡਈ ਹੈ।
ਓਏ।
ਚੱਲ ਕੱਟ ਲਾ, ਤੂੰ ਕੱਟ ਲਾ।
ਸਾਰੇ ਕੱਟ ਲਓ, ਸਾਰੇ ਕੱਟ ਲਓ।
ਲੋ ਜੀ, ਗਿਫਟ ਬਹੁਤ ਸੋਹਣਾ ਮਿਲਿਆ ਹੈ ਪੂਨਮ ਨੂੰ।
ਮੁਬਾਰਕਾਂ ਪੂਨਮ ਜੀ ਤੁਹਾਨੂੰ।
ਪੂਨਮ, ਮੁਬਾਰਕਾਂ।
ਪੂਨਮ, ਕਿੰਨੇ ਗਿਫਟ ਹੋ ਗਏ 8 ਸਾਲਾਂ 'ਚ? ਤੇ thank you ਤੇ ਕਹਿ ਦੋ, thank you ਤੇ ਕਹਿ ਦੋ ਭਾਜੀ ਨੂੰ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਹੱਗ ਕਰਕੇ ਕਹੋ ਨਾ।
ਕੱਟਿਆ ਗਿਆ ਨਾ, ਹੁਣ ਫਤਿਹ ਕੱਟ ਲੂਗਾ, ਹੁਣ ਫਤਿਹ ਤੂੰ ਕੱਟ
ਹੋ, ਮੈਂ ਪਹਿਲਾਂ ਹੀ ਕਿਹਾ ਸੀ ਇਹ ਖਰਾਬ। ਨਾ, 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 ਮੋਹੀ, ਮੋਹੀ।
ਆਗੇ ਹੱਥ ਉਹ ਇਹਦੇ ਸ਼ੋ ਆਇਆ ਵਾ। ਦੀਦੀ, ਆ ਕੋਲੀ ਚ ਪਾਇਓ।
ਮੈਂ ਪਹਿਲਾਂ ਕਿਹਾ ਸੀ ਇਹ ਖਰਾਬ ਹੀ ਹੁੰਦੇ ਆ। ਭਾਜੀ ਗਰੰਟੀ ਨਾਲ ਲਿਆਏ ਹੋਏ, ਖਰਾਬ ਹੀ ਹੁੰਦੇ ਆ ਜ਼ਿਆਦਾਤਰ। ਨਹੀਂ, ਪਹਿਲਾਂ ਆਪਸ ਚ ਮੂੰਹ ਜੂਠਾ ਕਰਾਓ।
ਚੱਲਣ ਦੇ ਪੈਸੇ ਦਵਾਂਗੇ।
ਹੈਂ?
ਭਾਜੀ ਠੰਗੀ ਜਾਂਦੇ ਆ।
ਖਾ ਲਾ ਹੁਣ।
ਮੋਹਿਤ, ਮੋਹੀ।
ਉਹ ਜਿਹੜੇ ਆਪਣੇ ਗਿਫਟ ਲਿਆਂਦੇ, ਉਹ ਵੀ ਵਿਖਾ ਦੋ ਇਹਨਾਂ ਨੂੰ।
Thank you ਭੂਆ ਜੀ, ਸਾਡੀ ਐਨੀਵਰਸਰੀ ਤੇ ਆਏ ਆ। ਹੈਨਾ, ਯਾਦ ਰਹਿਣੀ ਹੈ, ਪਹਿਲੀ ਐਨੀਵਰਸਰੀ ਭੂਆ ਹੁਣਾਂ ਨਾਲ ਮਨਾਈ ਹੈ।
ਉਹ ਭੂਆ ਹੁਣਾਂ ਨੇ ਬਣਾਈ ਆ।
ਕੇਕ ਤੇਰਾ ਸਮਝ ਲਓ।
ਸਹੀ ਗੱਲ ਆ, ਇਹਨਾਂ ਦੇ ਆਉਂਦੇ ਮਨਾਈ ਆ ਕਿ। ਆ ਵੇਖ। 6, 7, 8, 9, 10। ਤੁਹਾਡੇ ਨਾਲ ਵੀ ਕਿ
ਸਾਰਿਆਂ ਨਾਲ, ਸਾਰਿਆਂ ਨਾਲ ਹੀ ਕਿ।
ਸਾਰਿਆਂ ਨਾਲ।
ਆ
ਲੈ ਲਓ। ਇਹਦੀ ਕੀ ਲੋੜ ਹੀ ਭੂਆ ਜੀ, ਰਹਿਣ ਦਿੰਦੇ।
ਨਹੀਂ, ਆ ਫੜ।
ਇਹ ਤੁਹਾਡਾ ਸੂਟ ਤੇ ਹਰ ਵੀਰ ਦਾ।
ਆ ਫੜ।
ਭਾਜੀ ਦੀ ਐਨੀਵਰਸਰੀ ਨਾਲ।
ਕੋਈ ਨੀ, ਭਾਈ ਨੂੰ ਗਿਫਟ ਬਾਅਦ ਦੇ ਦਾਂਗੇ। ਕੋਈ ਖਾਓ ਗਿਆ ਇਸ ਲਈ ਯਾਦ ਨਹੀਂ ਹੁੰਦੇ ਆ।
ਜ਼ਿਆਦਾ ਬੱਚਿਆਂ ਦਾ ਤੇ ਬੀਬੀਆਂ ਦਾ ਹੀ ਹੁੰਦਾ ਵਾ, ਬੰਦਿਆਂ ਦੀ ਨੀ ਕੋਈ ਗੱਲ ਹੁੰਦੀ ਇਹੋ ਜਿਹੀ।
ਆ ਲਓ, ਮੇਰੇ ਵੱਲੋਂ ਵੀ ਛੋਟਾ ਜਿਹਾ ਗਿਫਟ।
ਲੋ ਜੀ, ਤੁਸੀਂ ਕੀ ਖੇਚਲ ਕੀਤੀ ਹੈ?
ਕੋਈ ਗੱਲ ਨਹੀਂ।
ਚੱਲ ਬਹਿ ਜਾ, ਬਹਿ ਜਾ, ਆ ਵੀ ਬਹਿ ਜਾ। ਉਹ ਲੱਗਾ ਖੋਲਣ।
Thank you.
Welcome ਜੀ, ਆ ਲਓ। ਆ ਲਓ, ਤੁਸੀਂ ਵੀ ਮੂੰਹ ਮਿੱਠਾ ਕਰ ਲਓ।
ਲਿਆ ਖੋਲਦੀ, ਲਿਆ ਉਹਨੂੰ ਛੇਤੀ ਵੀ ਵੇਖ ਲਈਏ। ਹਾਂ, ਤੇਰਾ ਗਿਫਟ ਆ, ਤੇਰਾ ਗਿਫਟ ਆ। ਤੂੰ ਵੇਖ।
ਉਹ ਉੱਥੇ, ਉੱਥੇ।
ਉਹ ਨਹੀਂ ਅਸੀਂ ਤੇ।